ਤੇ ਕਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਤੇ ਅੱਜ ਆਪਾਂ ਕਰ ਰਹੇ ਸੀ ਬਈ ਜਾਲ ਦੀ ਬੁਣਾਈ। ਸਾਰੇ ਭਰਾ ਪੁੱਛ ਰਹੇ ਸੀ, ਇੱਧਰ ਹੋ ਜਾ, ਇੱਧਰ ਹੋ ਜਾ। ਸਾਰੇ ਭਰਾ ਪੁੱਛ ਰਹੇ ਸੀ ਵੀ ਜਾਲ ਦੀ ਬੁਣਾਈ ਆਪਾਂ ਕਿਵੇਂ ਕਰਨੀ ਆ। ਸਭ ਤੋਂ ਪਹਿਲਾਂ ਬਈ ਇਹਦੇ ਵਾਸਤੇ ਤੁਹਾਨੂੰ ਦੱਸ ਦਿੰਦਾ ਵੀ ਕੀ ਕੀ ਚੀਜ਼ਾਂ ਚਾਹੀਦੀਆਂ ਨੇ ਜਾਲ ਵਾਸਤੇ। ਜਾਲ ਵਾਸਤੇ ਤਾਰ ਹੋ ਗਈ ਉੱਪਰ, ਉੱਪਰ ਆਪਾਂ ਤਾਰ ਲਾਈ ਹੋਈ ਆ। ਇੱਥੇ ਬਈ ਆਪਾਂ ਇੱਕ ਮੇਖ ਲਾਈ ਹੋਈ ਆ। ਮੇਖ ਇਹ ਤਾਂ ਲਾਈ ਹੈਗੀ ਵੀ ਇਹ ਤਾਰ ਥੱਲੇ ਨੂੰ ਨਾ ਆਵੇ, ਠੀਕ ਹੈ। ਤੇ ਆਹ ਥੱਲੇ ਆਪਾਂ ਦੂਜੀ ਬਈ ਆਹ ਜਿਹੜੀ ਬੋਰ ਵਾਲੀ ਨਹੀਂ ਹੁੰਦੀ ਆਪਣੀ, ਬੋਰ ਵਾਲੀ ਆਪਾਂ ਬੱਦੜ ਜੀ ਕਹਿ ਦਿੰਦੇ ਆ। ਤੇ ਇਹ ਤੁਸੀਂ ਲੈ ਆਓ, ਸਸਤੀ ਹੈ, ਕੋਈ ਐਡਾ ਵੱਡਾ ਨਹੀਂ, 200 ਰੁਪਏ ਕਿਲੋ ਮਿਲ ਜਾਂਦੀ ਆ ਆਪਾਂ ਨੂੰ। ਤੇ 200 ਕਿਲੋ ਦੇ ਵਿੱਚ ਇਹ ਚੜ੍ਹ ਵੀ ਬਹੁਤ ਜਾਂਦੀ ਹੈ, ਜਿੰਨੀ ਹੋ ਸਕਦਾ ਉਨੀ ਚੜ੍ਹ ਜਾਂਦੀ ਆ। ਤੇ ਆਹ ਬਈ ਆਪਣਾ ਦਰੀ ਵਾਲਾ ਧਾਗਾ ਹੈਗਾ, ਠੀਕ ਆ। ਤੇ ਉਹ ਪਹਿਲਾਂ ਆਪਾਂ ਥੱਲੇ ਦੋ ਲਾਈਨਾਂ ਇਹਦੀਆਂ ਪਾ ਲੈਣੀਆਂ ਬਈ, ਠੀਕ ਆ, ਗੇੜੇ ਲੋਟ ਗੇੜਾ ਪਾ ਪਾ ਕੇ। ਤੇ ਉਸ ਤੋਂ ਬਾਅਦ ਵੀ ਆਪਾਂ ਜਾਲ ਤਾਂ ਬਸ ਸੌਖੇ ਹੀ ਆ, ਕੋਈ ਐਡਾ ਤਰੀਕਾ ਨਹੀਂ। ਇੱਥੇ ਬਸ ਆਪਾਂ ਇਹ ਕਾਟੀ ਲੋਟ, ਜਿਵੇਂ ਆਪਾਂ ਕਹਿੰਦੇ ਦੇਸੀ ਤਰੀਕਾ ਕਹਿ ਦਿੰਦੇ ਆ, ਬਸ ਕਾਟੀ ਲੋਟ ਇੱਥੇ ਰੱਸੀ ਨੂੰ ਲਪੇਟ ਦਿਓ ਥੱਲੇ ਤੁਸੀਂ ਢਿੱਲੀ ਛੱਡ ਛੱਡ ਕੇ। ਤੇ ਆਹ ਬਈ ਬੁਣਨਾ ਐਡਾ ਕੋਈ ਔਖਾ ਕੰਮ ਨਹੀਂ ਹੈਗਾ। ਤੇ ਬਸ ਐਦਾਂ ਐਦਾਂ ਆਪਾਂ ਉਹ ਕਰਕੇ ਬਸ ਇੱਥੇ ਗੰਢ ਜ਼ਰੂਰ ਬਈ ਤਾਹਾਂ ਪਾਉਣੀ ਆ ਵੀ ਇਹ ਰਿਸਕੇ ਨਾ। ਆਹ ਇੱਕ ਵਾਰੀ ਤਾਹਾਂ ਦੀ ਆਪਾਂ ਘੁਮਾਉਣਾ ਲਾਜ਼ਮੀ ਹੈਗਾ। ਤੇ ਮਾੜੇ ਨੇੜੇ ਹੋ ਜਾਣਾ, ਲਾਜ਼ਮੀ ਘੁਮਾਉਣਾ ਬਈ, ਜਿਹਦੇ ਨਾਲ ਇਹ ਪਿੱਛੇ ਨਾ ਰਿਸਕੇ। ਤੇ ਇਹਦਾ ਜਾਲ ਦਾ ਇਹ ਹੈ ਬਈ, ਆਪਾਂ ਜਾਲ ਤੇ ਐਸਾ ਰੁੱਤ ਵਾਲੀ ਆਪਾਂ ਜਾਲ ਦੇ ਉੱਤੇ ਸਬਜ਼ੀ ਸਭ ਤੋਂ ਵੱਧ ਕਾਮਯਾਬ ਰਹਿੰਦੀ ਹੈਗੀ, ਕਿਉਂਕਿ ਐਂ ਹੈਗਾ ਜਿਹੜਾ ਜਾਲ ਹੈ, ਜਾਲ ਵਾਲੀ ਸਬਜ਼ੀ ਆ ਬਈ, ਇਹ ਖਰਾਬ ਨਹੀਂ ਹੁੰਦੀ। ਕੋਈ ਵੀ ਆਪਣਾ ਹੋਆ, ਸਾਥੋਂ ਵੀ ਲੇਟ ਹੋ ਗਈਆਂ ਹੁਣ ਬੱਲਾਂ, ਸਾਨੂੰ ਉੱਧਰਲੇ ਦੂਜੇ ਸਬਜ਼ੀ ਦੇ ਵਿੱਚ ਕੰਮ ਥੋੜ੍ਹਾ ਜ਼ਿਆਦਾ ਹੋਇਆ ਪਿਆ ਸੀ। ਤੇ ਬਾਕੀ ਤੁਹਾਨੂੰ ਪਤਾ ਇਹ ਤੋਂ ਪਹਿਲਾਂ ਤੂੜੀ ਤੰਦ ਦਾ ਹੋਇਆ ਸੀ ਤੇ ਲੇਬਰ ਇਹ ਤੋਂ ਪਹਿਲਾਂ ਮਿਲ ਨਹੀਂ ਰਹੀ ਸੀ, ਤਾਂ ਕਰਕੇ ਲੇਟ ਹੋ ਗਿਆ ਕੰਮ। ਤੇ ਆ ਹੁਣ ਆਪਾਂ ਆਪਣੇ ਬੱਲਾਂ ਥੋੜ੍ਹੀਆਂ ਵੱਡੀਆਂ ਵੀ ਹੋ ਗਈਆਂ, ਤੁਸੀਂ ਛੋਟੀਆਂ ਛੋਟੀਆਂ ਤੋਂ ਸਟਾਰਟ ਕਰ ਦਿਓ, ਕੋਈ ਗੱਲ ਨਹੀਂ, ਵੱਡੀਆਂ ਵੈਸੇ ਚੜ੍ਹ ਜਾਂਦੀਆਂ, ਸੌਖੀਆਂ ਚੜ੍ਹ ਜਾਂਦੀਆਂ ਨੇ। ਬੱਲਾਂ ਕੋਈ ਚੜ੍ਹਾਉਣੀਆਂ ਕੋਈ ਐਡੀ ਔਖਾ ਕੰਮ ਵੀ ਨਹੀਂ, ਉਹਦਾ ਵੀ ਤੁਹਾਨੂੰ ਵਿੱਚ ਕਲਿੱਪ ਜ਼ਰੂਰ ਦੇਊਂ ਮੈਂ ਵੀ ਕਿੱਦਾਂ ਕਿੱਦਾਂ ਆਪਾਂ ਬੱਲਾਂ ਚੜ੍ਹਾਉਣੀਆਂ। ਪਰ ਇਹ ਸਭ ਤੋਂ ਸੌਖਾ ਤਰੀਕਾ ਬਈ, ਆਹ ਵੀ ਸਸਤੀ ਹੈ, ਕੋਈ ਐਡਾ ਵੱਡੀ ਨਹੀਂ ਹੈਗੀ ਇਹ ਵੀ ਚੀਜ਼ ਮਹਿੰਗੀ। ਜੇ ਹੁਣ ਸੋਚ ਲਓ ਵੀ ਰੱਸੀ ਕੋਈ ਬਾਹਲੀ ਮਹਿੰਗੀ, ਇਹ ਕੋਈ ਐਡਾ ਨਜਾਇਜ਼ ਮਹਿੰਗਾ ਵੀ ਨਹੀਂ ਹੈਗਾ ਕੰਮ। ਜੇ ਆਪਾਂ ਲਾਉਣਾ ਵੀ ਮੰਨ ਲਾ ਕਨਾਲ ਦੋ ਕਨਾਲਾਂ ਤੇ ਤੁਸੀਂ ਕਰਨਾ ਬਈ, ਜੇ ਤੁਸੀਂ ਦੋ ਕੁ ਕਨਾਲਾਂ ਤੇ ਕਰਨਾ ਹੈ, ਤੇ ਮੈਨੂੰ ਲੱਗਦਾ ਵੀ ਦੋ ਕੁ ਕਨਾਲਾਂ ਤੇ ਵੱਧੋ ਵੱਧ ਤੁਹਾਡਾ ਇਹ ਵਿੱਚੇ ਬਾਂਸ ਲਾ ਕੇ, ਵਿੱਚੇ ਤਾਰ ਲਾ ਕੇ ਤੇ 7-8 ਹਜ਼ਾਰ ਰੁਪਏ ਨਾਲ ਤੁਹਾਡਾ, 6-7 ਹਜ਼ਾਰ ਰੁਪਏ ਨਾਲ ਤੁਹਾਡਾ ਸਰ ਜੂਗਾ ਆਰਾਮ ਨਾਲ ਹੀ। ਤੇ ਇਹ ਬਈ ਐਸ ਲੋਟ ਬਸ ਆਪਾਂ ਬੁਣ ਦੇਣਾ, ਇਹਨੂੰ ਸੰਘਣੀ ਰੱਖਣਾ ਆਪਾਂ ਵੀ, ਤਾਂ ਕਿ ਜਿਹੜੇ ਆਪਣੇ ਹੁਣ ਤੋਰੀਆਂ ਦੇ ਬੱਲਾਂ ਚੜ੍ਹਾਵਾਂਗੇ ਬਈ ਆਪਾਂ ਇਹਦੇ ਤੇ, ਵੀ ਤੋਰੀਆਂ ਸੌਖੇ ਤਰੀਕੇ ਨਾਲ ਚੜ੍ਹ ਸਕਣ। ਤਾਂ ਜਿੰਨਾ ਸੌਖਾ ਤਰੀਕੇ ਨਾਲ ਚੜ੍ਹਨਗੀਆਂ, ਉਨੀ ਆਪਾਂ ਨੂੰ ਫਾਇਦਾ। ਬਾਕੀ ਇਹਨੂੰ ਆਪਾਂ ਥੋੜ੍ਹਾ ਸੰਘਣਾ ਰੱਖਣ ਦੀ ਬਈ ਜਾਲ ਨੂੰ ਕੋਸ਼ਿਸ਼ ਕਰਾਂਗੇ। ਜਿੰਨਾ ਆਪਾਂ ਇਹਨੂੰ ਸੰਘਣਾ ਰੱਖਾਂਗੇ, ਓਨਾ ਹੀ ਆਪਣੇ ਲਈ ਇਹ ਫਾਇਦੇਮੰਦ ਆ। ਬਾਕੀ ਆਹ ਤੁਸੀਂ ਰੱਸੀਆਂ ਇਹ ਨਾ ਸੋਚ ਵੀ ਕਈ ਵਾਰ ਕਈ ਬੰਦੇ ਦੇ ਮਨ ਦੇ ਵਿੱਚ ਇਹੀ ਵਹਿਮ ਹੁੰਦਾ ਵੀ ਪਤਾ ਨਹੀਂ ਇਹ ਚੀਜ਼ ਬਾਹਲੀ ਮਹਿੰਗੀ ਹੋਊਗੀ, ਤਾਂ ਕਰਕੇ ਲੋਕ ਇਹਨੂੰ ਵੀ ਲਾਉਂਦੇ ਨਹੀਂ ਹੈਗੇ ਜਾਲ ਨੂੰ, ਵੀ ਜੇ ਜ਼ਿਆਦੇ, ਕਿਉਂਕਿ ਅਗਲੇ ਨੂੰ ਲੱਗਦਾ ਵੀ ਇਹ ਜ਼ਿਆਦਾ ਮਹਿੰਗਾ ਕੰਮ ਹੈਗਾ। ਇਹ ਕੋਈ ਐਡਾ ਜ਼ਿਆਦਾ ਮਹਿੰਗਾ ਕੰਮ ਨਹੀਂ ਹੈਗਾ ਬਈ, ਇਹ ਮਨ ਦੇ ਵਿੱਚ ਸਿਰਫ ਆਪਣੇ ਵਹਿਮ ਹੀ ਹੈਗਾ ਵੀ ਇਹ ਕੋਈ ਜ਼ਿਆਦਾ ਮਹਿੰਗਾ ਕੰਮ ਹੋਊ। ਇੱਧਰ ਆ ਜਾਓ ਬਈ। ਤੇ ਇਹ ਤੋਂ ਬਾਅਦ ਆਪਣਾ ਵੀ ਚੜ੍ਹਾਉਣ ਦਾ ਤਰੀਕਾ ਵੀ ਆਪਾਂ ਚੜ੍ਹਾਉਣੀਆਂ ਕਿਵੇਂ ਨੇ। ਕੋਈ ਚੜ੍ਹਾਉਣਾ ਵੀ ਐਡਾ ਕੋਈ ਔਖਾ ਕੰਮ ਨਹੀਂ ਹੈਗਾ ਇਹਦਾ। ਤੇ ਆਪਾਂ ਬਸ ਐਦਾਂ ਲਾਗਰ ਚੱਕਣੀ ਆ ਬੱਲਾਂ ਦੀ ਬਈ, ਠੀਕ ਆ। ਜਿਵੇਂ ਆਹ ਜਾਲ ਬੁਣਿਆ ਹੋਇਆ, ਬਸ ਐਦਾਂ ਐਦਾਂ ਚਾਰ ਵਾਰੀ ਉਹਨੂੰ ਗੇੜਾ ਦੇ ਦਿਓ ਤੇ ਆਪਣੇ ਆਪ ਹੀ ਤੋਰੀਆਂ ਬਈ ਸੈੱਟ ਹੋ ਜਾਣੀਆਂ, ਖੜ੍ਹ ਜਾਣਗੀਆਂ ਨਾਲ। ਬਸ ਆਪਾਂ ਲਾਗਰ ਜਿਹੜੀਆਂ ਲੰਮੀਆਂ ਲਾਗਰਾਂ ਨੇ ਸਾਰੀਆਂ ਚੱਕ ਲੈਣੀਆਂ ਨੇ ਪਹਿਲਾਂ ਥੱਲੇ। ਆਹ ਥੱਲੇ ਆਪਾਂ ਬਈ ਜਿਹੜਾ ਪੁਆਇੰਟ ਦਿੱਤਾ ਹੋਇਆ, ਇਹ ਤਾਂ ਹੀ ਦਿੱਤਾ ਹੋਇਆ ਵੀ ਇਹਦੇ ਨਾਲ ਵੀ ਇੱਥੇ ਆਪਾਂ ਨੂੰ ਸੌਖਾ ਹੋ ਜਾਏ। ਜਿਹੜੀ ਛੋਟੀਆਂ ਲਾਗਰਾਂ ਨੇ, ਆਹ ਛੋਟੀਆਂ ਲਾਗਰਾਂ ਵਾਸਤੇ ਦਿੱਤਾ ਹੋਇਆ ਜਿਹੜਾ ਆਪਾਂ ਥੱਲੇ ਪੁਆਇੰਟ ਦਿੱਤਾ ਹੋਇਆ ਹੈਗਾ, ਵੀ ਜਿਹੜਾ ਕਾਟੀ ਲੋਟ ਥੱਲੇ ਵਗਲਾ ਹੋਇਆ, ਇਹ ਛੋਟੀਆਂ ਲਾਗਰਾਂ ਵਾਸਤੇ, ਵੀ ਜਿਹੜੇ ਛੋਟੀਆਂ ਲਾਗਰਾਂ ਰਹਿ ਜਾਂਦੀਆਂ ਬਈ, ਫਿਰ ਉਹਨਾਂ ਨੂੰ ਚੜ੍ਹਾਉਣ ਦੇ ਵਿੱਚ ਦਿੱਕਤ ਆਉਂਦੀ ਆ। ਤੇ ਬਸ ਆਪਾਂ ਹਰ ਬੱਲ ਨੂੰ ਬੋਝ ਕੁ ਦਿਨ ਥੱਲੋਂ ਚੱਕ ਲੈਣਾ ਤੇ ਅੱਡੋ ਅੱਡ, ਅੱਡੋ ਅੱਡ ਲਾਗਰਾਂ ਨੂੰ ਵੀ ਆਪਾਂ ਅੱਡੋ ਅੱਡ ਚੜ੍ਹਾਵਾਂਗੇ। ਕੋਈ ਉਹਦੇ ਵਾਲਾ ਨਹੀਂ ਕੰਮ, ਕੋਈ ਕਾਹਲੀ ਵਾਲਾ ਕੰਮ ਇਹ ਹੈ ਨਹੀਂਗਾ। ਦੇਖੋ, ਬਸ ਸੌਖਾ ਹੀ ਆ ਕੰਮ, ਇਸ ਤਰ੍ਹਾਂ ਉਹ ਕਰਨਾ ਵੀ ਅਗਲੇ ਨੂੰ ਐਂ ਲੱਗਦਾ ਰਹਿੰਦਾ, ਮੱਥਾ ਤਾਂ ਤੁਹਾਡਾ ਜ਼ਰੂਰ ਵੱਜੂਗਾ ਬਾਈ ਜੇ ਕਿਸੇ ਨੇ ਜਾਲ ਤੇ ਚਾੜ੍ਹਨੀਆਂ ਨੇ। ਪਰ ਇੱਕ ਗੱਲ ਜ਼ਰੂਰ ਆ, ਕਿਉਂਕਿ ਕੱਲ੍ਹ ਤੁਹਾਨੂੰ ਪਤਾ ਮੀਂਹ ਵੀ ਪੈ ਕੇ ਹਟਿਆ ਗਾ ਤੇ ਮੀਂਹ ਨੇ ਵੀ ਬੱਲਾਂ ਬਹੁਤ ਭੰਦੋਲੀਆਂ ਪਈਆਂ ਨੇ, ਨਹੀਂ ਬੱਲਾਂ ਦੀ ਟੌਹਰ ਵੱਖਰੀ ਹੋਈ ਸੀ ਇਹਨਾਂ ਦੀ। ਤੇ ਇਸ ਤਰ੍ਹਾਂ ਬਸ ਆਪਾਂ ਇਹਨੂੰ ਲਪੇਟ ਦੇਣਾ, ਸੌਖਾ ਹੀ ਕੰਮ ਆ, ਕੋਈ ਬਾਹਲਾ ਵੱਡਾ ਲੰਮਾ ਚੌੜਾ ਕੰਮ ਨਹੀਂ ਹੈਗਾ। ਬਸ ਆਪਾਂ ਲਗਰ ਚੱਕਣੀ ਆ ਤੇ ਬਸ ਇਸ ਤਰ੍ਹਾਂ ਤੁਸੀਂ ਲਪੇਟ ਦਿਓ। ਤੇ ਮਗਰੋਂ ਤਾਂ ਇਹ ਦੋ ਦਿਨਾਂ ਦੇ ਵਿੱਚ ਆਹ ਆਪਾਂ ਜਦ ਤੁਹਾਡੇ ਸਾਹਮਣੇ ਆ ਪਿੱਛੇ ਲਪੇਟਿਆ ਪਿਆ ਹੈਗਾ, ਕੋਈ ਐਡਾ ਨਹੀਂ ਔਖਾ ਕੰਮ ਨਹੀਂ। ਉਹ ਦੇਖੋ, ਆਹ ਰਾਤੇ ਰਾਤ ਹੀ ਪੂਰੇ ਤੰਦ ਫੜਨ ਲੱਗ ਗਈਆਂ ਆਪਣੇ ਆਪ ਬੱਲਾਂ, ਕਿਉਂਕਿ ਪਰਮਾਤਮਾ ਨੇ ਦੇਖੋ ਹਰੇਕ ਚੀਜ਼ ਨੂੰ ਨਾ ਬੇਬਖਸ਼ੀ ਆ ਚੀਜ਼, ਵੀ ਜਿਹੜੀ ਚੀਜ਼ ਦੇ ਉੱਤੇ ਦੇਖੋ ਪਰਮਾਤਮਾ ਨੇ ਇਹਨਾਂ ਦੇ ਇੱਕ ਤਰ੍ਹਾਂ ਦੇ ਹੱਥ ਹੀ ਲਾਇਆ। ਆਪਾਂ ਦੇਖੋ ਕੱਲ੍ਹ ਹੀ ਚੜ੍ਹਾਈਆਂ ਸੀ, ਕੱਲ੍ਹ ਹੀ ਉਹ ਕਰੀਆਂ ਸੀ। ਆਹ ਦੇਖੋ ਇਹਨਾਂ ਨੇ ਫੜ ਵੀ ਲਿਆ ਇਹਨੂੰ, ਕਿਉਂਕਿ ਇਹ ਤਾਹਾਂ ਚੜ੍ਹਨ ਵਾਲੀ ਚੀਜ਼ ਆ। ਦੇਖੋ ਇਹ ਤੰਦ ਆਪਦੇ ਪਾਉਣ ਲੱਗ ਗਈਆਂ। ਤੇ ਇਹ ਆਪਾਂ ਹਾਲੇ ਕੱਲ੍ਹ ਸ਼ਾਮ ਨੂੰ ਹੀ ਉਹ ਕਰਿਆ ਸੀ, ਕੱਲ੍ਹ ਸ਼ਾਮ ਨੂੰ ਚੜ੍ਹ ਗਏ ਸੀ ਇੰਨੇ ਕੁ ਬੱਲਾਂ। ਉਹ ਕੁਛ ਰਹਿੰਦਾ ਉੱਧਰ, ਅੱਜ ਆਪਾਂ ਜਾਲ ਬੁਣਿਆ ਫਿਰ ਜਿੰਨਾ ਕੁ ਹੋਇਆ। ਤੇ ਇਹ ਕੋਈ ਐਡਾ ਉਹ ਨਹੀਂ ਹੈਗਾ। ਬਾਕੀ ਇਹਦੇ ਤੇ ਐਂ ਆ, ਇਹਦੇ ਤੇ ਜਿਹੜੀ ਤੁਹਾਡੀ ਤੋਰੀ ਹੋਊਗੀ ਬਈ, ਆਹ ਦੇਖੋ ਹੁਣ ਜਿਵੇਂ ਆਹ ਤੋਰੀਆਂ ਲੱਗੀਆਂ ਖੜੀਆਂ ਨੇ ਆਪਣੇ, ਠੀਕ ਆ। ਇਹ ਤੋਰੀਆਂ ਜਦੋਂ ਹੁਣ ਲੌਂਕਣਗੀਆਂ, ਜਦੋਂ ਥੱਲੇ ਨੂੰ ਇਹ ਲੌਂਕਣਗੀਆਂ ਤੇ ਇਹ ਲੰਮੀਆਂ ਹੀ ਜਾਣਗੀਆਂ। ਜਦੋਂ ਇਸ ਤਰ੍ਹਾਂ ਇਹ ਥੱਲੇ ਨੂੰ ਬਸ ਲੌਂਕਣਗੀਆਂ ਤੇ ਲੰਮੀਆਂ ਰਹਿਣਗੀਆਂ। ਤੇ ਬਾਕੀ ਦੂਸਰਾ ਨੰਬਰ ਇਹ ਆ ਬਈ, ਇਹਦਾ ਫਰੂਟ ਆ ਜਿਹੜਾ, ਉਹ ਇੱਕ ਵੀ ਖਰਾਬ ਨਹੀਂ ਹੁੰਦਾ। ਜਿੰਨੇ ਆ ਦੇਖੋ ਹੁਣ ਜਿਵੇਂ ਫਰੂਟ ਬਾਈ ਫਰੂਟ ਚੱਕੂਗੀ ਇਹ ਤਾਹਾਂ ਤੱਕ, ਤੇ ਉਹ ਇੱਕ ਵੀ ਤੁਹਾਡਾ ਫਰੂਟ ਬਈ ਇਹਦੇ ਚੋਂ ਖਰਾਬ ਨਹੀਂ ਜਾਊਗਾ। ਤਾਂ ਕਰਕੇ ਵੀ ਆਪਾਂ ਕਹਿੰਦੇ ਵੀ ਇਸ ਰੁੱਤ ਵਾਲੀ ਸਬਜ਼ੀ ਨੂੰ ਤੁਸੀਂ, ਠੀਕ ਆ, ਵੀ ਜਿਹਦੇ ਕੋਲ ਸਰਦਾ ਵਰਦਾ ਹੈਗਾ ਯਾਰ, ਵੀ ਹਾਂ ਵੀ ਆਪਾਂ ਪੈਸੇ ਲਾ ਸਕਦੇ ਹਾਂ, ਖਰਚਾ ਕਰ ਸਕਦੇ ਹਾਂਗੇ। ਆਹ ਦੇਖੋ ਹੁਣ ਫਰੂਟ ਤਾਂ ਇਹਨਾਂ ਨੇ ਤੋਰੀਆਂ ਨੇ ਸਾਰੀਆਂ ਨੇ ਚੱਕ ਰੱਖਿਆ। ਜੇ ਇਹੀ ਫਰੂਟ ਹੁੰਦਾ ਬਈ ਇਹ ਥੱਲੇ ਅੱਧਾ ਖਰਾਬ ਹੋ ਜਾਂਦਾ। ਬਾਕੀ ਇਹਨਾਂ ਨੂੰ ਤਾਂ ਹਵਾ ਪੈਂਦੀ ਹੈਗੀ, ਤਾਂ ਕਰਕੇ ਇਹ ਲੱਗਦੀਆਂ ਵੀ ਤਾਂ ਤੋਰੀਆਂ ਵੱਧ ਨੇ। ਤੋਰੀਆਂ ਨੂੰ, ਕਰੇਲੇ ਨੂੰ, ਉੱਧਰ ਪਰਾਂ ਆਪਾਂ ਸਾਰੇ ਨੂੰ ਬਈ ਇਸੇ ਚੀਜ਼ ਨਾਲ, ਇਸੇ ਚੀਜ਼ ਤੇ ਹੀ ਚੜ੍ਹਾਉਣਾ। ਦੇਖੋ ਫਰੂਟ ਸਾਰੀਆਂ ਤੋਰੀਆਂ ਨੂੰ ਵਧੀਆ ਲੱਗਿਆ ਖੜਾ ਗਾ। ਤੇ ਇਹ ਥੋੜ੍ਹਾ ਜਿਹਾ ਐਂ ਵੀ ਬੱਲਾਂ ਦੀ ਕੰਡੀਸ਼ਨ ਜੀ ਤਾਂ ਖਰਾਬ ਹੋ ਗਈ ਵੀ ਮੀਂਹ ਦੇ ਕਾਰਨ ਬੱਲਾਂ ਤੇ ਰੇਤਾ ਰਾਵਾ ਲੱਗ ਗਿਆ। ਇਸ ਤਰ੍ਹਾਂ ਬਈ ਤੁਸੀਂ ਜਾਲ ਬੁਣਨਾ ਤੇ ਬੱਲਾਂ ਨੂੰ ਤਾਹਾਂ ਚੜ੍ਹਾਓਗੇ ਤਾਂ ਬਹੁਤ ਫਾਇਦੇ ਵਾਲੀ ਚੀਜ਼ ਆ ਇਹ। ਤੁਹਾਡਾ ਖਰਚਾ ਤਾਂ ਤੁਹਾਨੂੰ ਕੇਰਾਂ ਲੱਗੂਗਾ, ਮੱਥਾ ਵੀ ਵੱਜੂਗਾ। ਐਂ ਤਾਂ ਵੀ ਜੇ ਆਪਾਂ ਮੰਨ ਕੇ ਚੱਲੀਏ ਵੀ ਆਪਾਂ ਦੋ ਕਨਾਲਾਂ ਤੇ ਲਾ ਲਏ, ਜੇ ਤਾਂ ਤੁਹਾਡੇ ਘਰ ਦੇ ਮੈਂਬਰ ਵਧੀਆ ਵੀ ਹੈਗੇ ਤੁਹਾਡਾ ਸਾਥ ਦੇਣ ਵਾਲੇ, ਫਿਰ ਤਾਂ ਠੀਕ ਆ। ਨਹੀਂ ਘੱਟੋ ਘੱਟ ਮੈਨੂੰ ਲੱਗਦਾ ਦੋ ਕਨਾਲਾਂ ਤੇ ਤੁਹਾਡੀ 2000 ਰੁਪਏ, 2000, 2500 ਤੁਹਾਡੀ ਲੇਬਰ ਵੀ ਲਾਜ਼ਮੀ ਲੱਗੂਗੀ, ਕਿਉਂਕਿ ਇਹ ਬੁਣਨ ਦੇ ਉੱਤੇ ਟਾਈਮ ਲੱਗਦਾ ਗਾ। ਵੈਸੇ ਨਾਲ ਲੱਗ ਜਿਓ ਆਪ, ਕੋਈ ਐਡਾ ਲੰਮਾ ਚੌੜਾ ਇੰਨਾ ਔਖਾ ਕੰਮ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਹੈਗਾ ਗਾ।
ਪਰ ਜੇ ਬੰਦਾ ਮਿਹਨਤੀ ਹੋਵੇ ਯਾਰ, ਕੋਈ ਕੰਮ ਬੰਦੇ ਤੋਂ ਦੇਖੋ ਪਰਾਂ ਨਹੀਂ ਹੈਗਾ। ਆਹ ਦੇਖੋ, ਜਦੋਂ ਹੁਣ ਤੁਹਾਡਾ ਆਪਣੇ ਆਪ ਫਿਰ ਖੇਤ ਜੀ ਵੀ ਲੱਗਿਆ ਕਰੂਗਾ ਵੀ ਜਦੋਂ ਆਪਣੇ ਬੱਲਾਂ ਤਾਹਾਂ ਚੜ੍ਹ ਗਈਆਂ। ਤੇ ਇਹ ਤੁਹਾਨੂੰ ਐਂ ਜੇ ਤੁਸੀਂ ਹੁਣ ਮੰਨ ਲਓ ਸਾਡੇ ਕੋਲ ਆਹ ਤੋਰੀਆਂ ਦੀ ਮੰਨ ਲਾ ਕਨਾਲ ਸਮਾਂ 1.5 ਕਨਾਲ ਹੋਊ ਇਹ, ਤੇ 1.5 ਕਨਾਲ 'ਚ ਐਂ ਤੁਸੀਂ ਦੇਖ ਲਓ, ਜਦੋਂ ਤੁਹਾਨੂੰ ਤੋੜਿਆ ਕਰਾਂਗੇ ਤੋਰੀਆਂ, ਤੁਹਾਨੂੰ ਇਹਦੀ ਗਾਹਾਂ ਵੀ ਵੀਡੀਓ ਦਿਆ ਕਰੂੰਗਾ ਮੈਂ। ਤੁਸੀਂ ਐਂ ਦੇਖ ਲਓ ਵੀ ਇਹ 1.5 ਕਨਾਲ ਦੇ ਵਿੱਚੋਂ ਹੀ 3 ਕਨਾਲਾਂ ਜਿੰਨੀਆਂ ਤੋਰੀਆਂ ਨਿਕਲਿਆ ਕਰਨਗੀਆਂ ਡੇਲੀ। ਤੋੜਦਿਆਂ ਦੀ ਵੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਆਹ ਵੀ ਅੱਜ ਅਸੀਂ ਇੰਨੀਆਂ ਤੋਰੀਆਂ ਤੋੜੀਆਂ ਨੇ। ਹੁਣ ਤੁਸੀਂ ਹੁਣੇ ਦੇਖ ਸਕਦੇ ਹੋ ਵੀ ਇਹ ਅੱਜ ਆਪਣੀਆਂ ਤੋਰੀਆਂ ਨੇ ਬਾਈ, ਜਿਹੜੀਆਂ ਵਿੱਚ ਲੋਕ ਕਹਿ ਦਿੰਦੇ ਆ ਵੀ ਸਾਰਾ ਕੁਝ ਬਾਈ ਬੀਜ ਤੇ ਵੀ ਬਹੁਤ ਡਿਪੈਂਡ ਆ। ਇਹ ਆਪਣੇ ਕੋਲੇ ਬਾਈ BNR ਦਾ ਲੋਕ ਲੱਗਿਆ ਹੋਇਆ। ਹੁਣ ਇਹ ਸਾਰਾ ਲਗਭਗ ਇਹੀ ਲਾਉਂਦੇ ਨੇ, ਇਹੀ ਇਸੇ ਨੂੰ ਲਾਉਂਦੇ ਨੇ ਲੋਕ। ਉਹ ਤੇ ਜਿਹੜਾ ਆਪਣਾ ਦੂਜਾ ਜਾਲ ਹੈਗਾ, ਜਿਹੜਾ ਆਪਣਾ ਤਾਰ ਵਾਲਾ ਜਾਲ ਆ, ਉਹ ਤੇ ਵੀ ਇਸੇ ਨੂੰ ਲਾਉਂਦੇ ਨੇ। ਤੇ ਹੁਣ ਤੁਸੀਂ ਇਹ ਦੇਖ ਲਓ ਵੀ ਆਹ ਜਿਹੜੇ ਫਰੂਟ ਨੇ ਬਾਈ, ਬਸ ਇਹਨੇ ਚੱਕ ਰੱਖੇ ਨੇ, ਹੁਣ ਇਹ ਸਟਾਰਟ ਹੋ ਜੂ ਕੰਮ। ਤਾਹਾਂ ਤੱਕ ਤੁਸੀਂ ਦੇਖ ਲਓ, ਆਹ ਤਾਂ ਹੋ ਗਿਆ, ਆਹ ਇੱਥੇ ਵੀ ਫਰੂਟ ਹੈ, ਇੱਥੇ ਵੀ ਫਰੂਟ ਹੈ, ਇੱਥੇ ਫਰੂਟ ਇਹ ਚੱਕਦੀ ਆਉਂਦੀ ਹੈ। ਸਾਰੇ ਤੁਹਾਨੂੰ ਕੱਲੇ ਕੱਲੇ ਥਾਂ ਤੇ ਆਹ ਵੀ ਫਰੂਟ ਹੈ। ਇਹ ਸਾਰੇ ਬਈ ਤੁਹਾਨੂੰ ਫਰੂਟ। ਇਹਦੇ ਇੱਕ ਇੱਕ ਚੀਜ਼ ਮੈਨੂੰ ਵਧੀਆ ਲੱਗਦੀ ਆ ਲੋਕ ਦੀ, ਇੱਕ ਤਾਂ ਇਹਦੀ ਤੋਰੀ ਸੋਹਣੀ ਹੁੰਦੀ ਆ, ਦੂਸਰਾ ਨੰਬਰ ਆ ਬਈ ਇਹਦੀ ਤੋਰੀ ਥੋੜ੍ਹਾ ਲੰਮਾ ਸਾਈਜ਼ ਰੱਖਦੀ ਆ ਤੇ ਛੇਤੀ ਪੱਕਦੀ ਨਹੀਂ ਹੈਗੀ। ਤੇ ਬਾਕੀ ਇਹਦੀ ਜਿਹੜੀ ਬੱਲਾਂ ਨੂੰ ਬਿਮਾਰੀ ਥੋੜ੍ਹੀ ਜਿਹੀ ਦੂਜੇ ਬੀਆਂ ਦੇ ਮੁਕਾਬਲੇ ਘੱਟ ਆਉਂਦੀ ਹੈ। ਇਹ BNR ਦਾ ਅਲੋਕ ਆ ਬਈ ਬੀ ਜਿਹੜਾ ਆਪਾਂ ਤਾਂ ਹੁਣ ਇਸ ਟਾਈਮ ਚੜ੍ਹਾ ਰਹੇ ਹੈਗੇ। ਤੁਸੀਂ ਇਸ ਤਰ੍ਹਾਂ ਬਈ ਚੜ੍ਹਾ ਸਕਦੇ ਹੋ। ਹੌਲੀ ਹੌਲੀ ਅਸੀਂ ਸਾਰਾ ਕੁਝ ਹੀ ਚੜ੍ਹਾਵਾਂਗੇ। ਹੁਣ ਗਾਹਾਂ ਵੀ ਜਿਹੜਾ ਅਸੀਂ ਹੁਣ ਪਛੇਤਾ ਕੱਦੂ ਵੀ ਲਾਵਾਂਗੇ, ਉਹਨੂੰ ਵੀ ਬਾਂਸ ਦੇ ਉੱਤੇ ਚੜ੍ਹਾਵਾਂਗੇ। ਕੁਛ ਸਾਡੇ ਕੋਲ ਕੱਦੂ ਚੱਲੀ ਜਾ ਰਿਹਾ ਇਸ ਟਾਈਮ, ਤੇ ਹੁਣ ਜਿਹੜਾ ਗਾਹਾਂ ਆਪਾਂ ਚੜ੍ਹਾਵਾਂਗੇ, ਉਹ ਵੀ ਆਪਾਂ ਬਾਂਸ ਦੀ, ਇਹ ਤੇ ਬਾਂਸ ਤਾਰ ਤੇ ਚੜ੍ਹਾਵਾਂਗੇ। ਇਹ ਬਾਈ ਸੌਖਾ ਤਰੀਕਾ, ਦੇਸੀ ਤਰੀਕਾ ਸੀਗਾ। ਹੁਣ ਵਿੱਚ ਬੰਦੇ ਕਹਿ ਦਿੰਦੇ ਆ ਵੀ ਆਪਾਂ ਨੂੰ ਜਿਹੜਾ ਉਹ ਹੈਗਾ ਆਪਣਾ ਤਾਰ ਵਾਲਾ ਜਿਹੜਾ ਪੱਕਾ ਆਪਾਂ ਜਾਲ ਲਾ ਦਿੰਦੇ ਆ ਬਾਈ, ਨਾਲ ਤਾਂ ਆਪਾਂ 2-2.5 ਲੱਖ ਰੁਪਏ ਉਹਦੇ ਤੇ ਲਾ ਦਿੰਦੇ ਆ। ਉਹਦਾ ਬਈ ਕਾਰਨ ਇੱਕ ਹੈਗਾ, ਦੇਖੋ ਠੀਕ ਆ, ਤੋਰੀ ਦੀ ਖੇਤੀ ਤਾਂ ਉਹਦੇ ਚਲੋ ਆਪਾਂ ਮੰਨਦੇ ਆ ਵੀ ਆਏ ਸਾਲ ਵੀ ਤੋਰੀ ਵੀ ਹੌਲੀ ਹੌਲੀ ਡਾਊਨ ਪੈਣ ਲੱਗ ਜਾਂਦੀ ਆ। ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਮੱਸਿਆ ਬਈ ਉਹਦੇ 'ਚ ਨਾ ਵੀ ਉਹਦੇ 'ਚੋਂ ਜਿਹੜੇ ਕੱਦੂ ਨੇ, ਕੱਦੂ ਛੇਤੀ 2 ਕੁ ਸਾਲ ਤਾਂ ਝਾੜ ਵਧੀਆ ਦਿੰਦੇ ਨੇ, ਉਦੋਂ ਅਗਲੇ ਸਾਲ ਬਈ ਖਰਾਬ ਹੋਣ ਲੱਗ ਜਾਂਦੇ ਨੇ। ਆਪਾਂ ਵੀ ਤਾਂ ਨਹੀਂ ਪੱਕਾ ਪਾਇਆ ਹੋਇਆ ਪਾਉਣ ਨੂੰ। ਮੇਰਾ ਵੀ ਬਥੇਰਾ ਜੀ ਕਰਦਾ ਵੀ ਪੱਕਾ ਵੀ ਤਾਰ ਬਾਂਸ ਦਾ ਜਾਲ ਪਾ, ਇਹਦਾ ਵੀ ਜੋ ਆਪਣੇ ਖੰਭਿਆਂ ਦਾ ਜਾਲ ਪਾ ਕੇ ਛੱਡ ਦਈਏ, ਪਰ ਆਪਾਂ ਤਾਂ ਨਹੀਂ ਪਾ ਰਹੇ ਬਈ, ਕਿਉਂਕਿ ਉਹਦੇ 'ਚ ਕਾਰਨ ਇਹ ਹੈਗਾ ਵੀ ਉਦੋਂ ਬਾਅਦ ਕੱਦੂਆਂ ਨੂੰ ਫੰਗਸ ਦੀਆਂ ਬਿਮਾਰੀਆਂ ਬਾਹਲੀਆਂ ਆਉਣ ਲੱਗ ਜਾਂਦੀਆਂ। ਜਿਹੜਾ ਕੱਦੂ ਬਾਈ ਖੇਤੀ ਹੈਗੀ, ਚਾਹੇ ਤੋਰੀ ਖੇਤੀ ਹੈ, ਇਹ ਵਾਹਣ ਬਈ ਆਏ ਸਾਲ ਬਦਲਵਾਂ ਭਾਲਦੀ ਹੈਗੀ, ਠੀਕ ਆ। ਜਿਵੇਂ ਹੁਣ ਇੱਥੇ ਤੋਰੀਆਂ ਨੇ, ਤੁਸੀਂ ਇੱਥੇ ਆਏ ਸਾਲ ਅਗਲੇ ਸਾਲ ਤੋਰੀ ਨਹੀਂ ਲਾ ਸਕਦੇ ਬਈ। ਜੇ ਲਾਓ ਇੱਕ ਸਾਲ ਵੱਧੋ ਵੱਧ ਹੋਰ ਹੋ ਜੂ, ਫਿਰ ਅਗਲੇ ਸਾਲ ਬਈ ਦਿੱਕਤ ਦੇਣ ਲੱਗ ਜੂਗੀ, ਠੀਕ ਆ। ਬੱਲਾਂ ਸੁੱਕਣ ਲੱਗ ਜਾਣਗੀਆਂ, ਬੱਲਾਂ ਦੇ ਵਿੱਚ ਗਮੀ ਸਟੈਮ ਬਲਾਈਟ ਦੀ ਜਿਹੜੀ ਸਮੱਸਿਆ ਉਹ ਆਉਣ ਲੱਗ ਜਾਂਦੀ ਵੀ ਬੱਲਾਂ ਦੇ ਵਿੱਚ ਗੂੰਦ ਨਿਕਲਣ ਲੱਗ ਜਾਂਦੇ, ਬੱਲ ਅੱਧ 'ਚ ਸੁੱਕਣ ਲੱਗ ਜਾਂਦੀ ਹੈ ਬਈ, ਥੋੜ੍ਹਾ ਪਿੱਛੋਂ ਸੰਨ ਛੱਡ ਕੇ ਵਿੱਚ ਵਿਚਾਲੋਂ ਬੱਲ ਸੁੱਕ ਜਾਂਦੀ ਹੈਗੀ। ਉਹ ਸਮੱਸਿਆ ਬਈ ਫਿਰ ਬਾਹਲੀ ਆਉਣ ਲੱਗ ਜਾਂਦੀ। ਫਿਰ ਉਹਦਾ ਬਈ ਹੱਲ ਇਹ ਆ, ਫਿਰ ਫੰਗੀਸਾਈਡ ਆਪਾਂ ਨੂੰ ਥੋੜ੍ਹੇ ਦਿਨਾਂ ਤੋਂ ਕਰਨਾ ਪੈਂਦਾ ਹੈਗਾ। ਪਰ ਫਿਰ ਆਏਂ ਆ ਵੀ ਆਪਾਂ ਕਿਉਂ ਉਹ ਰਿਸਕ ਲੈਣਾ ਬਈ, ਆਪਾਂ ਪੱਕਾ ਤਾਂ ਹੀ ਜਾਲ ਨਹੀਂ ਲਾਇਆ ਹੋਇਆ ਵੀ ਆਏਂ ਆ ਵੀ ਆਪਾਂ ਆਏ ਸਾਲ ਇਹ ਜਾਲ ਤੋਂ ਕੰਮ ਲੈ ਕੇ ਬਈ ਤੋਰੀਆਂ ਵੀ ਉੱਪਰ ਚੜ੍ਹਾ ਕੇ ਆਏ ਸਾਲ ਕੁਛ ਨਹੀਂ ਹੁੰਦਾ, ਥੋੜ੍ਹੀ ਮਿਹਨਤ ਦਾ ਕੰਮ ਤਾਂ ਹੈਗਾ, ਪਰ ਐਂ ਆ ਵੀ ਤੁਹਾਨੂੰ ਇਹ ਚੀਜ਼ ਬੈਨੀਫਿਟ ਬਹੁਤ ਦੇਊ, ਜਿੰਨਾ ਕਹਿ ਸਕਦੇ ਉਨਾ ਬੈਨੀਫਿਟ ਦੇਊਗੀ। ਤੇ ਇਹਨੂੰ ਆਪਾਂ ਕੋਈ ਬਾਹਲੀ ਸੰਘਣੀਆਂ ਲਾਉਣ ਦੀ ਵੀ ਲੋੜ ਨਹੀਂ। ਤੋਰੀਆਂ ਆਪਾਂ ਬਿਲਦੀਆਂ ਪਹਿਲਾਂ ਹੀ ਆਪਾਂ ਇਹ ਬਿਲਦੀਆਂ ਲਵਾਈਆਂ ਹੋਈਆਂ ਸੀਗੀਆਂ, ਤੇ ਜਿੱਥੇ ਤੁਹਾਨੂੰ ਬਾਅਦ 'ਚ ਐਂ ਲੱਗੇ ਉੱਥੇ ਕੋਈ ਨਾ ਕੋਈ ਬੀ ਨੱਪ ਦਿਓ, ਕੋਈ ਗੱਲ ਨਹੀਂ, ਬਾਅਦ 'ਚ ਵੀ ਹੱਲ ਹੋ ਜਾਂਦਾ। ਪਰ ਬਾਹਲੀ ਸੰਘਣੀਆਂ ਦਾ ਇਹਦਾ ਹੱਲ ਕੋਈ ਐਡਾ ਕੰਮ ਨਹੀਂ ਹੈਗਾ। ਜਿਹੜੇ ਆਪਾਂ ਇਹ 'ਤੇ ਤਾਂ ਚੜ੍ਹਾਵਾਂਗੇ ਬਾਈ, ਇਹਦੇ ਉੱਤੇ ਤੋਰੀ ਬਹੁਤ ਦੂਰ ਤੱਕ ਆਪੇ ਫੈਲ ਜੂਗੀ, ਠੀਕ ਆ। ਆਹ ਹੁਣ ਜਿਵੇਂ ਆ ਤੁਸੀਂ ਅੱਜ ਤੋਂ ਤੁਹਾਨੂੰ ਮੈਂ 4-5 ਦਿਨਾਂ ਨੂੰ, ਇਹਦੀ 5-6 ਦਿਨਾਂ ਨੂੰ ਫੇਰ ਵੀਡੀਓ ਦੇਊਂਗਾ, ਠੀਕ ਆ। ਆਪਾਂ ਕੱਲ੍ਹ ਹੀ ਚੜ੍ਹਾਈ ਆ, ਦੇਖੋ ਇਹਨੇ ਸਾਰੀ ਨੇ ਫੜ ਲਏ ਇਹਨੂੰ ਜਾਲ ਨੂੰ ਰਾਤੇ ਰਾਤ ਹੀ। ਤੁਸੀਂ ਦੇਖ ਲਓ ਵੀ ਇਹ ਬਹੁਤ ਗਰੋਥ ਕਰਦੀ ਆ ਬਈ। ਆਹ ਕੱਲ੍ਹ ਦੀ ਆਪਾਂ ਸ਼ਾਮ ਨੂੰ ਹੀ ਕਰਿਆ, ਦੇਖੋ ਹਾਲੇ ਇੰਨੀ ਕੁ ਚੜ੍ਹਾਈ ਸੀ ਆਪਾਂ ਤੋਰੀ ਇੱਧਰ, ਉਧਰ ਚੜ੍ਹਾਈ ਵੀ ਜਾ ਰਹੇ ਹਾਂ ਤੇ ਉਧਰ ਕੈਮਰਾ ਮਾਰ ਕੇ ਦਿਖਾ ਦਿਓ, ਉਧਰ ਚੜ੍ਹਾਈ ਵੀ ਜਾਂਦੇ ਆਪਾਂ ਤੋਰੀ। ਇੰਨੀ ਕੁ ਜੋ ਤੋਰੀ ਚੜ੍ਹਾਈ ਸੀ ਤੇ ਤੁਸੀਂ ਆਹ ਦੇਖ ਲਓ ਬਈ, ਰਾਤੇ ਰਾਤ ਇਹਨੇ ਸਾਰੀ ਨੇ ਤੰਦ ਫੜ ਵੀ ਲਏ ਹੈਗੇ, ਸਾਰੀ ਤੋਰੀ ਤੰਦ ਫੜੀ ਜਾਂਦੀ ਹੈਗੀ। ਤੇ ਇੱਧਰ ਹਲੇ ਆਪਣੇ ਉਹ ਚੜ੍ਹਾਈ ਵੀ ਜਾਂਦੇ ਤੋਰੀ ਨੂੰ। ਤੇ ਰਾਤੇ ਰਾਤ ਤੁਸੀਂ ਐਂ ਦੇਖ ਲਓ ਵੀ ਇਹਦੀ ਸਾਰੇ ਜਿੰਨਾ ਵੀ ਆਹ ਦੇਖੋ, ਜਿੰਨੀ ਆਪਾਂ ਤੋਰੀ ਚੜ੍ਹਾਈ ਸੀ, ਦੇਖੋ ਤੰਦ ਇਹਨੇ ਕਿਵੇਂ ਉਹ ਕਰੇ ਹੈਗੇ। ਤੇ ਬਸ ਹੁਣ ਇਹਨੂੰ ਇਹ ਆਪਣੇ ਆਪ ਹੀ ਤਾਹਾਂ ਜਾਲ ਦੇ ਉੱਪਰ ਆਪਣੇ ਆਪ ਹੀ ਤਾਹਾਂ ਚੜ੍ਹਨ ਲੱਗ ਜੂਗੀ। ਤੇ ਨਾਲ ਦੀ ਨਾਲ ਬਸ ਆਪਾਂ ਦੇਖੋ ਕੱਲ੍ਹ ਹੀ ਕਰਿਆ ਇਹ ਕੰਮ, ਅੱਜ ਆਹ ਕਰ ਰਹੇ ਹਾਂ ਜਿਹੜੇ ਪਿਛਲੇ ਉਧਰ ਲਾਈਨਾਂ ਰਹਿ ਗਈਆਂ ਸੀ। ਤੇ ਨਾਲ ਦੀ ਨਾਲ ਇਹ ਦੇਖ ਲਓ ਤੋਰੀ ਤਾਹਾਂ ਚੜ੍ਹ ਗਈ ਤੇ ਇਹਨੇ ਤੰਦ ਫੜ ਲਏ ਆ। ਬਸ ਸੌਖਾ ਹੀ ਆ, ਕੋਈ ਐਡਾ ਕੰਮ ਨਹੀਂ ਹੈਗਾ, ਬਾਹਲਾ ਕੋਈ ਲੰਮਾ ਚੌੜਾ ਕੰਮ ਨਹੀਂ ਹੈਗਾ। ਤੇ ਤੁਸੀਂ ਲਾਜ਼ਮੀ ਤੇ ਜਾਲ ਤੇ ਚੜ੍ਹਾਇਆ ਕਰੋ ਇਹ ਚੀਜ਼ਾਂ ਨੂੰ, ਤੇ ਫਲ ਇਹ ਦੁੱਗਣਾ ਦਿੰਦੀਆਂ ਨੇ। ਠੀਕ ਆ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ, ਤੇ ਕਮੈਂਟ ਲਾਜ਼ਮੀ ਕਰ ਦਿਆ ਕਰੋ, ਤਾਂ ਸਾਨੂੰ ਪਤਾ ਲੱਗਦਾ ਰਹਿੰਦਾ ਬਈ ਤੁਸੀਂ ਸਾਡੀ ਵੀਡੀਓ ਤੁਹਾਡੇ ਕਿੰਨਾ ਕੁ ਕੰਮ ਆਈ ਜਾ ਰਹੀ ਹੈ। ਸਾਰੇ ਵੀਰਾਂ ਦਾ ਧੰਨਵਾਦ।